ਗਾਇਜ਼, ਜੇ ਤੁਸੀਂ ਵੀ ਆਪਣੀ ਕੋਈ ਸਟੋਰੀ ਨੂੰ ਇੱਦਾਂ ਹੀ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ 'ਚ WhatsApp number ਦਿੱਤਾ ਹੈ, ਉੱਥੇ ਤੁਸੀਂ ਸਾਨੂੰ ਆਪਣੀ ਸਟੋਰੀ ਭੇਜ ਸਕਦੇ ਹੋ। ਸ਼ੁਰੂ ਕਰਦੇ ਹਾਂ ਅੱਜ ਦੀ ਸਟੋਰੀ। ਮੇਰਾ ਵਿਆਹ ਹੋਏ ਨੂੰ ਦੋ ਸਾਲ ਹੋ ਗਏ ਸੀ। ਮੈਂ ਆਪਣੇ ਸਹੁਰਿਆਂ 'ਚ ਬੜੀ ਖੁਸ਼ ਸੀ। ਮੇਰਾ ਵਿਆਹ ਇੱਕ ਫੌਜੀ ਨਾਲ ਹੋਇਆ ਸੀ। ਮੇਰਾ ਘਰ ਵਾਲਾ ਬੜਾ ਚੰਗਾ ਸੀ ਤੇ ਮੇਰੇ ਸਹੁਰੇ ਵੀ ਬੜੇ ਚੰਗੇ ਸੀ, ਪਰ ਮੈਂ ਵਿਆਹ ਹੋਣ ਤੋਂ ਬਾਅਦ ਹੀ ਆਪਣੇ ਘਰ ਵਾਲੇ ਨਾਲ ਫੌਜ ਵਿੱਚ ਫਲੈਟ 'ਚ ਰਹਿੰਦੀ ਸੀ। ਮੈਂ ਆਪਣੇ ਘਰ ਵਾਲੇ ਦੇ ਨਾਲ ਹੀ ਮਿਲਣ ਆਉਂਦੀ ਸੀ ਤੇ ਨਾਲ ਹੀ ਵਾਪਸ ਚਲੀ ਜਾਂਦੀ ਸੀ। ਮੇਰਾ ਇੱਕ ਦਿਓਰ ਕੁਆਰਾ ਸੀ ਜੋ ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਮੈਨੂੰ ਵੀ ਆਪਣੇ ਵਰਗੀ ਸੋਹਣੀ ਵਹੁਟੀ ਲਿਆ ਕੇ ਦਿਓ। ਮੈਂ ਆਪਣੇ ਦਿਓਰ ਨੂੰ ਕਹਿੰਦੀ ਸੀ ਕਿ ਸਾਡੇ ਰਿਸ਼ਤੇਦਾਰਾਂ 'ਚ ਤਾਂ ਸਾਰੀਆਂ ਕੁੜੀਆਂ ਪਹਿਲਾਂ ਹੀ ਵਿਆਹੀਆਂ ਹੋਈਆਂ ਨੇ, ਮੈਂ ਹੀ ਸਾਰਿਆਂ ਨਾਲੋਂ ਛੋਟੀ ਸੀ, ਇਸ ਕਰਕੇ ਹੁਣ ਤੈਨੂੰ ਆਪ ਹੀ ਕੁੜੀ ਲੱਭਣੀ ਪੈਣੀ ਆ। ਮੇਰੀ ਸੱਸ ਵੀ ਇਹੀ ਚਾਹੁੰਦੀ ਸੀ ਕਿ ਕੁੜੀ ਮੇਰੇ ਵਰਗੀ ਹੋਵੇ, ਕਿਉਂਕਿ ਮੇਰੀ ਸ਼ੁਰੂ ਤੋਂ ਹੀ ਆਪਣੀ ਸੱਸ ਨਾਲ ਬੜੀ ਬਣਦੀ ਸੀ। ਮੈਂ ਆਪਣੀ ਸੱਸ ਨੂੰ ਰੋਜ਼ ਫੋਨ ਕਰਦੀ ਰਹਿੰਦੀ ਸੀ। ਅਸੀਂ ਦੋਵੇਂ ਮਾਵਾਂ ਧੀਆਂ ਵਾਂਗ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰ ਲੈਂਦੀਆਂ ਸੀ। ਕਈ ਵਾਰ ਮੇਰੀ ਸੱਸ ਨੂੰ ਕਿਸੇ ਨੇ ਮੇਰੇ ਦਿਓਰ ਦੇ ਰਿਸ਼ਤੇ ਵਾਸਤੇ ਕੁੜੀ ਦੀਆਂ ਫੋਟੋਆਂ ਵਿਖਾਈਆਂ, ਪਰ ਮੇਰੀ ਸੱਸ ਨੂੰ ਕਿਸੇ ਤੇ ਵੀ ਤਸੱਲੀ ਨਹੀਂ ਸੀ, ਕਿਉਂਕਿ ਉਹ ਹਮੇਸ਼ਾ ਹੀ ਕਹਿੰਦੀ ਸੀ ਕਿ ਰਿਸ਼ਤੇਦਾਰੀ ਚੋਂ ਮਿਲੀ ਕੁੜੀ ਚੰਗੀ ਹੁੰਦੀ ਆ, ਭੇਦ ਹੁੰਦਾ ਆ। ਹੁਣ ਇਸ ਤਰ੍ਹਾਂ ਮੈਂ ਕਿਸੇ ਦੇ ਹੱਥੋਂ ਰਿਸ਼ਤਾ ਨਹੀਂ ਲੈ ਸਕਦੀ। ਕੁੜੀਆਂ ਤਾਂ ਸੋਹਣੀਆਂ ਸੀ। ਮੇਰੀ ਸੱਸ ਮੈਨੂੰ ਵੀ ਫੋਟੋ ਸੈਂਡ ਕਰਦੀ ਸੀ, ਪਰ ਮੇਰੀ ਸੱਸ ਕਿਸੇ ਰਿਸ਼ਤੇ ਲਈ ਵੀ ਹਾਂ ਨਹੀਂ ਕਰਦੀ ਸੀ। ਉਹ ਬਸ ਇਹੀ ਚਾਹੁੰਦੀ ਸੀ ਕਿ ਕੁੜੀ ਨੂੰ ਮੈਂ ਸਿਲੈਕਟ ਕਰਾਂ। ਇਸ ਕਰਕੇ ਮੇਰੀ ਸੱਸ ਨੇ ਮੈਨੂੰ ਉੱਥੇ ਬੁਲਾ ਲਿਆ ਸੀ ਤੇ ਮੇਰੇ ਘਰ ਵਾਲੇ ਨੂੰ ਛੁੱਟੀਆਂ ਨਹੀਂ ਸੀ ਮਿਲ ਰਹੀਆਂ, ਪਰ ਮੇਰਾ ਘਰ ਵਾਲਾ ਸਨੀ ਮੈਨੂੰ ਉੱਥੇ ਛੱਡ ਗਿਆ ਸੀ। ਹੁਣ ਮੈਂ ਉੱਥੇ ਇੱਕ ਮਹੀਨਾ ਰਹਿਣਾ ਸੀ ਕਿਉਂਕਿ ਅਸੀਂ ਮੇਰੇ ਦਿਓਰ ਲਈ ਕੁੜੀ ਲੱਭਣੀ ਸੀ। ਫਿਰ ਮੈਂ ਆਪਣੀ ਸੱਸ ਨਾਲ ਦਿਓਰ ਲਈ ਕੁੜੀ ਲੱਭਣ ਲਈ ਉਹਦੀ ਮਦਦ ਕੀਤੀ। ਹਰ ਰੋਜ਼ ਮੇਰੇ ਦਿਓਰ ਲਈ ਨਵੇਂ ਤੋਂ ਨਵੇਂ ਰਿਸ਼ਤੇ ਆਉਂਦੇ ਸੀ, ਕਿਉਂਕਿ ਮੇਰਾ ਦਿਓਰ ਵੀ ਬੈਂਕ 'ਚ ਲੱਗਿਆ ਹੋਇਆ ਸੀ। ਸਾਡੇ ਘਰ 'ਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਜਿਸ ਕਰਕੇ ਉਹਨੂੰ ਬੜੇ ਰਿਸ਼ਤੇ ਆਉਂਦੇ ਸੀ। ਫਿਰ ਮੇਰੀ ਸੱਸ ਦੀ ਸਹੇਲੀ ਨੇ ਇੱਕ ਕੁੜੀ ਵੇਖੀ ਜੋ ਸਾਨੂੰ ਪਸੰਦ ਆ ਗਈ। ਅਸੀਂ ਉਹਦੇ ਨਾਲ ਮੇਰੇ ਦਿਓਰ ਦਾ ਰਿਸ਼ਤਾ ਪੱਕਾ ਕਰ ਦਿੱਤਾ। ਉਹਨਾਂ ਦੋਵਾਂ ਦਾ ਵਿਆਹ ਖੁਸ਼ੀ-ਖੁਸ਼ੀ ਕਰ ਦਿੱਤਾ ਗਿਆ। ਮੇਰੀ ਦਰਾਣੀ ਬਹੁਤ ਸੋਹਣੀ ਸੀ। ਮੇਰੇ ਦਿਓਰ ਦੇ ਵਿਆਹ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਨਾਲ ਫਿਰ ਵਾਪਸ ਚਲੀ ਗਈ ਸੀ। ਮੇਰੀ ਦਰਾਣੀ ਨਾਲ ਮੇਰਾ ਬੜਾ ਪਿਆਰ ਸੀ। ਉਹ ਵੀ ਮੈਨੂੰ ਰੋਜ਼ ਫੋਨ ਕਰਦੀ ਰਹਿੰਦੀ ਸੀ। ਮੇਰੇ ਵਿਆਹ ਨੂੰ ਵੀ ਇੱਕ ਸਾਲ ਹੋ ਗਿਆ ਸੀ, ਮੈਨੂੰ ਵੀ ਕੋਈ ਬੱਚਾ ਨਹੀਂ ਹੋਇਆ ਸੀ ਤੇ ਮੇਰੀ ਦਰਾਣੀ ਨੂੰ ਵੀ ਕੋਈ ਬੱਚਾ ਨਹੀਂ ਹੋਇਆ ਸੀ। ਉਹਦੇ ਵਿਆਹ ਨੂੰ ਵੀ ਕਈ ਮਹੀਨੇ ਬੀਤ ਗਏ ਸੀ। ਇਸ ਗੱਲ ਤੋਂ ਮੇਰੀ ਸੱਸ ਬੜੀ ਪਰੇਸ਼ਾਨ ਸੀ, ਕਿਉਂਕਿ ਉਹਨੂੰ ਦਾਦੀ ਬਣਨ ਦਾ ਬੜਾ ਸ਼ੌਂਕ ਸੀ, ਪਰ ਰੱਬ ਨੇ ਸਾਡੀ ਦੋਵਾਂ ਦੀ ਹੀ ਨਹੀਂ ਸੁਣੀ ਸੀ। ਇੱਕ ਦਿਨ ਮੇਰੀ ਦਰਾਣੀ ਨੇ ਰੋਂਦੇ ਹੋਏ ਮੈਨੂੰ ਫੋਨ ਕੀਤਾ। ਮੈਂ ਬਹੁਤ ਡਰ ਗਈ। ਮੈਂ ਉਹਨੂੰ ਪੁੱਛਿਆ ਕਿ ਕੀ ਗੱਲ ਹੋ ਗਈ ਆ? ਉਹ ਕਹਿਣ ਲੱਗੀ ਕਿ ਤੁਹਾਡੇ ਦਿਓਰ ਨੇ ਮੈਨੂੰ ਆਪਣੇ ਨਾਲ ਰੱਖਣ ਤੋਂ ਮਨਾ ਕਰ ਦਿੱਤਾ, ਉਹ ਮੇਰੇ ਕੋਲੋਂ ਤਲਾਕ ਲੈਣਾ ਚਾਹੁੰਦਾ ਆ, ਪਲੀਜ਼ ਤੁਸੀਂ ਇੱਥੇ ਆ ਕੇ ਜਾਓ।
ਮੈਂ ਉਹਨੂੰ ਬਹੁਤ ਪੁੱਛਿਆ ਕਿ ਕੀ ਗੱਲ ਹੋ ਗਈ ਆ, ਪਰ ਉਹਨੇ ਮੈਨੂੰ ਕੁਝ ਨਾ ਦੱਸਿਆ। ਕਹਿੰਦੀ ਤੁਸੀਂ ਦੋਵੇਂ ਇੱਥੇ ਆ ਜਾਓ, ਤੁਹਾਨੂੰ ਆਪੇ ਸਾਰੀ ਗੱਲ ਦਾ ਪਤਾ ਲੱਗ ਜੂਗਾ, ਤੁਸੀਂ ਆਪਣੇ ਦਿਓਰ ਨੂੰ ਸਮਝਾ ਕੇ ਜਾਓ। ਜਦੋਂ ਮੇਰਾ ਘਰ ਵਾਲਾ ਸਨੀ ਕੰਮ ਤੋਂ ਆਇਆ ਤਾਂ ਮੈਂ ਉਹਨੂੰ ਦੱਸਿਆ, ਉਹ ਵੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ, ਕਿਉਂਕਿ ਅਜੇ ਥੋੜ੍ਹੇ ਮਹੀਨੇ ਪਹਿਲਾਂ ਤਾਂ ਵਿਆਹ ਹੋਇਆ ਸੀ, ਇੰਨੀ ਜਲਦੀ ਕੀ ਹੋ ਗਿਆ। ਸਾਨੂੰ ਕੁਝ ਸਮਝ ਨਹੀਂ ਲੱਗ ਰਿਹਾ ਸੀ। ਅਸੀਂ ਮੰਮੀ ਨੂੰ ਫੋਨ ਕਰਕੇ ਸਾਰੀ ਗੱਲ ਪੁੱਛੀ ਤਾਂ ਮੰਮੀ ਕਹਿਣ ਲੱਗੀ ਕਿ ਪਤਾ ਨਹੀਂ ਇਹਨਾਂ ਦੀ ਕੀ ਗੱਲ ਹੋਈ ਆ, ਮੈਨੂੰ ਵੀ ਨਹੀਂ ਕੁਝ ਦੱਸਦੇ, ਤੁਸੀਂ ਆਪ ਹੀ ਆ ਕੇ ਇਹਨਾਂ ਨੂੰ ਪੁੱਛ ਲਿਓ ਕਿ ਕੀ ਗੱਲ ਹੋਈ ਆ। ਮੈਂ ਵੀ ਤਾਂ ਤੁਹਾਨੂੰ ਇਸੇ ਬਾਰੇ ਬੁਲਾਉਣਾ ਹੀ ਸੀ, ਚੰਗਾ ਹੋਇਆ ਇਹਨੇ ਆਪ ਹੀ ਫੋਨ ਕਰ ਦਿੱਤਾ। ਹੁਣ ਅਗਲੀ ਦੁਪਹਿਰ ਤੱਕ ਅਸੀਂ ਦੋਵਾਂ ਨੇ ਘਰ ਜਾਣਾ ਸੀ ਤੇ ਜਦੋਂ ਅਸੀਂ ਘਰ ਗਏ ਤਾਂ ਸਾਰੇ ਬੜੇ ਚੁੱਪ-ਚੁੱਪ ਸੀ। ਸਾਨੂੰ ਚਾਹ ਪਿਆਉਣ ਤੋਂ ਬਾਅਦ ਮੇਰੀ ਦਰਾਣੀ ਰੋਣ ਲੱਗੀ ਤੇ ਉਹ ਕਹਿਣ ਲੱਗੀ ਕਿ ਤੁਸੀਂ ਇਹਨੂੰ ਸਮਝਾਓ, ਇਹ ਮੈਨੂੰ ਘਰੋਂ ਬਾਹਰ ਕੱਢ ਰਿਹਾ। ਜਦੋਂ ਅਸੀਂ ਮੇਰੇ ਦਿਓਰ ਮਨੀ ਨੂੰ ਇਹ ਗੱਲ ਪੁੱਛੀ ਤਾਂ ਜੋ ਉਹਨੇ ਦੱਸਿਆ ਉਹ ਕਦੇ ਸੋਚਿਆ ਵੀ ਨਹੀਂ ਸੀ। ਉਹ ਕਹਿੰਦਾ ਕਿ ਇਹਦਾ ਪਹਿਲਾਂ ਕਿਸੇ ਮੁੰਡੇ ਨਾਲ ਚੱਕਰ ਚੱਲਦਾ ਸੀ। ਇਹ ਗੱਲ ਇਹਨੇ ਮੈਨੂੰ ਆਪਣੇ ਮੂੰਹੋਂ ਦੱਸੀ ਆ। ਮੇਰੀ ਦਰਾਣੀ ਆਰਤੀ ਚੁੱਪ-ਚੁੱਪ ਬੈਠੀ ਸੀ। ਜਦੋਂ ਅਸੀਂ ਇਹ ਗੱਲ ਆਰਤੀ ਕੋਲੋਂ ਪੁੱਛੀ ਤਾਂ ਉਹ ਕਹਿਣ ਲੱਗੀ ਕਿ ਵਿਆਹ ਤੋਂ ਪਹਿਲਾਂ ਤਾਂ ਹਰ ਇੱਕ ਦੀ ਗੱਲਬਾਤ ਹੁੰਦੀ ਆ, ਨਾਲੇ ਉਹ ਉਮਰ ਹੀ ਇਹੋ ਜਿਹੀ ਹੁੰਦੀ ਆ। ਮੈਨੂੰ ਇਹ ਗੱਲ ਮਨੀ ਪੁੱਛ ਰਹੇ ਸੀ ਤਾਂ ਮੈਂ ਦੱਸ ਦਿੱਤਾ, ਨਾਲੇ ਵਿਆਹ ਤੋਂ ਬਾਅਦ ਪਤੀ ਪਤਨੀ ਵਿੱਚ ਕੋਈ ਗੱਲ ਲੁਕੀ ਨਹੀਂ ਰਹਿਣੀ ਚਾਹੀਦੀ। ਮਨੀ ਬੜੇ ਗੁੱਸੇ ਵਿੱਚ ਸੀ। ਉਹ ਸਾਨੂੰ ਵਾਰ-ਵਾਰ ਕਹਿ ਰਿਹਾ ਸੀ ਕਿ ਇਹਨੂੰ ਮੇਰੀਆਂ ਅੱਖਾਂ ਕੋਲੋਂ ਪਰੇ ਲੈ ਜਾਓ, ਇਹਦੇ ਲਈ ਇਹ ਗੱਲ ਕੁਝ ਵੀ ਨਹੀਂ ਹੈ, ਪਰ ਮੇਰੇ ਲਈ ਇਹ ਗੱਲ ਬਹੁਤ ਵੱਡੀ ਆ। ਸਨੀ ਮੈਨੂੰ ਕਹਿਣ ਲੱਗਾ ਕਿ ਤੂੰ ਆਰਤੀ ਨੂੰ ਅੰਦਰ ਲੈ ਜਾ। ਜਦੋਂ ਮੈਂ ਆਰਤੀ ਨੂੰ ਅੰਦਰ ਲੈ ਗਈ ਤਾਂ ਮੈਂ ਉੱਥੇ ਬੈਠ ਕੇ ਉਹਨੂੰ ਸਮਝਾਇਆ ਕਿ ਤੂੰ ਪਾਗਲ ਹੋ ਗਈ ਆ, ਤੈਨੂੰ ਇਹ ਗੱਲ ਮਨੀ ਨੂੰ ਦੱਸਣ ਦੀ ਕੀ ਲੋੜ ਸੀ? ਜੋ ਹੋ ਗਿਆ ਸੋ ਹੋ ਗਿਆ, ਹੁਣ ਤੈਨੂੰ ਉਹ ਗੱਲਾਂ ਦੁਬਾਰਾ ਛੇੜਨ ਦੀ ਕੀ ਲੋੜ ਸੀ? ਆਰਤੀ ਕਹਿਣ ਲੱਗੀ ਕਿ ਮੈਨੂੰ ਨਹੀਂ ਪਤਾ ਸੀ ਕਿ ਇਹ ਗੱਲ ਇੰਨੀ ਵੱਧ ਜਾਊਗੀ, ਇਹ ਤਾਂ ਮੈਨੂੰ ਤਲਾਕ ਦੇਣ ਤੱਕ ਤਿਆਰ ਹੋ ਗਿਆ। ਆਰਤੀ ਨੇ ਮੈਨੂੰ ਦੱਸਿਆ ਕਿ ਇਹ ਤਾਂ ਮੇਰੇ ਪੇਕੇ ਵੀ ਫੋਨ ਕਰਨ ਲੱਗਾ ਸੀ, ਇਹ ਤਾਂ ਮੈਂ ਇਹਨੂੰ ਰੋਕ ਕੇ ਰੱਖਿਆ ਆ, ਨਹੀਂ ਤਾਂ ਇਹਨੇ ਹੁਣ ਤੱਕ ਮੇਰੇ ਪੇਕਿਆਂ ਨੂੰ ਸਾਰੀ ਗੱਲ ਦੱਸ ਦੇਣੀ ਸੀ। ਮੈਂ ਤਾਂ ਇਸ ਗੱਲ ਵਿੱਚ ਮਨੀ ਦਾ ਕਸੂਰ ਕੱਢਦੀ ਸੀ ਕਿ ਉਹਨੂੰ ਇੱਦਾਂ ਦੀਆਂ ਗੱਲਾਂ ਪੁੱਛਣ ਦੀ ਕੀ ਲੋੜ ਸੀ, ਉੱਪਰ ਦੀ ਉਹਦੀ ਘਰਵਾਲੀ ਵੀ ਉੱਦਾਂ ਦੀ ਸੀ ਜਿਹਨੇ ਸਾਰੀ ਗੱਲ ਆਪਣੇ ਘਰ ਵਾਲੇ ਨੂੰ ਦੱਸ ਦਿੱਤੀ। ਜਦ ਕਿ ਉਹਨੂੰ ਪਤਾ ਸੀ ਇਸ ਗੱਲ ਪਿੱਛੇ ਉਹਦਾ ਘਰ ਵਾਲਾ ਗੁੱਸੇ ਹੋਊਗਾ ਤੇ ਫੇਰ ਉਹਨੂੰ ਇਹ ਗੱਲਾਂ ਕਰਨ ਦੀ ਕੀ ਲੋੜ ਸੀ। ਮਨੀ ਇੰਨੇ ਗੁੱਸੇ ਵਿੱਚ ਸੀ ਕਿ ਸਾਨੂੰ ਕਹਿਣ ਲੱਗਾ ਕਿ ਮੈਂ ਇਹਦੇ ਪੇਕੇ ਫੋਨ ਕਰ ਦਿੰਨਾ, ਉਹ ਇਹਨੂੰ ਆ ਕੇ ਲੈ ਜਾਣਗੇ, ਮੈਂ ਇਹਨੂੰ ਇੱਥੇ ਨਹੀਂ ਰੱਖਣਾ। ਸਨੀ ਨੇ ਮਸਾਂ ਉਹਨੂੰ ਰੋਕਿਆ ਤੇ ਸਨੀ ਮੈਨੂੰ ਕਹਿਣ ਲੱਗਾ ਕਿ ਆਰਤੀ ਨੂੰ ਆਪਾਂ ਆਪਣੇ ਨਾਲ ਉੱਥੇ ਲੈ ਜਾਂਦੇ ਹਾਂ, ਥੋੜ੍ਹੇ ਦਿਨ ਉੱਥੇ ਰਹੂਗੀ ਤਾਂ ਕੋਈ ਗੱਲ ਦਾ ਹੱਲ ਕਰ ਲਵਾਂਗੇ, ਕਿਉਂਕਿ ਅਸੀਂ ਘਰ ਸਿਰਫ ਦੋ ਦਿਨ ਲਈ ਆਏ ਸੀ ਤੇ ਸਾਡੇ ਕੋਲ ਇੰਨਾ ਟਾਈਮ ਨਹੀਂ ਸੀ, ਅਸੀਂ ਆਰਤੀ ਨੂੰ ਆਪਣੇ ਨਾਲ ਲੈ ਗਏ। ਇਸ ਗੱਲ ਵਿੱਚ ਮੇਰੀ ਸੱਸ ਨੇ ਵੀ ਹਾਮੀ ਭਰ ਦਿੱਤੀ ਸੀ। ਮੇਰੀ ਸੱਸ ਕਹਿੰਦੀ ਸੀ ਕਿ ਮੈਂ ਤੁਹਾਡੇ ਜਾਣ ਤੋਂ ਬਾਅਦ ਮਨੀ ਨੂੰ ਸਮਝਾਉਂਗੀ ਕਿ ਜੋ ਗੱਲ ਹੋ ਗਈ ਉਹਨੂੰ ਭੁੱਲ ਜਾ। ਹੁਣ ਆਰਤੀ ਸਾਡੇ ਨਾਲ ਚਲੀ ਗਈ ਸੀ। ਉੱਥੇ ਰਹਿੰਦੇ ਹੋਏ ਆਰਤੀ ਦਾ ਬੜਾ ਮਨ ਲੱਗਿਆ ਹੋਇਆ ਸੀ। ਉੱਥੇ ਜਾ ਕੇ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਆਰਤੀ 'ਤੇ ਇਸ ਗੱਲ ਦਾ ਕੋਈ ਅਸਰ ਨਹੀਂ ਸੀ ਕਿ ਉਹਦੇ ਘਰ ਵਿੱਚ ਉਹਦੇ ਨਾਲ ਕੀ ਕੀ ਹੋਇਆ। ਮਤਲਬ ਉਹਨੇ ਇੰਨੀ ਵੱਡੀ ਗਲਤੀ ਕਰ ਦਿੱਤੀ ਸੀ ਕਿ ਉਹਨੇ ਆਪਣਾ ਘਰ ਆਪਣੇ ਹੱਥੀਂ ਖਰਾਬ ਕਰਨ ਵਾਲੀ ਗੱਲ ਕਰ ਲਈ ਸੀ।
ਉੱਥੇ ਜਾ ਕੇ ਉਹ ਮੇਰੇ ਨਾਲ ਬਾਜ਼ਾਰ ਘੁੰਮਣ ਚਲੀ ਜਾਂਦੀ ਸੀ। ਉੱਥੇ ਰਹਿੰਦੇ ਹੋਏ ਆਰਤੀ ਨੂੰ ਇੱਕ ਹਫ਼ਤਾ ਹੋ ਗਿਆ ਸੀ, ਉਹਨੇ ਕਦੇ ਵੀ ਵਾਪਸ ਜਾਣ ਬਾਰੇ ਗੱਲ ਨਹੀਂ ਕੀਤੀ ਸੀ। ਉਹਨੇ ਇੱਕ ਦੋ ਵਾਰ ਮਨੀ ਨੂੰ ਫੋਨ ਕੀਤਾ ਸੀ, ਪਰ ਮਨੀ ਨੇ ਉਹਦਾ ਫੋਨ ਨਹੀਂ ਚੁੱਕਿਆ। ਉਸ ਤੋਂ ਬਾਅਦ ਉਹਨੇ ਵੀ ਮਨੀ ਨੂੰ ਫੋਨ ਕਰਨਾ ਛੱਡ ਦਿੱਤਾ ਸੀ। ਮੈਨੂੰ ਤਾਂ ਇਸ ਗੱਲ ਦੀ ਸਮਝ ਨਹੀਂ ਲੱਗ ਰਹੀ ਸੀ ਕਿ ਇਸ ਗੱਲ ਦਾ ਹੱਲ ਕੀ ਕੀਤਾ ਜਾਵੇ, ਕਿਉਂਕਿ ਆਰਤੀ ਕਹਿੰਦੀ ਸੀ ਕਿ ਇਹ ਗੱਲ ਮੇਰੇ ਪੇਕੇ ਨਹੀਂ ਜਾਣੀ ਚਾਹੀਦੀ। ਇੱਕ ਦਿਨ ਮੈਂ ਆਰਤੀ ਦੇ ਨਾਲ ਇਸ ਬਾਰੇ ਗੱਲ ਕੀਤੀ ਕਿ ਤੂੰ ਉਹਨੂੰ ਆਪਣੇ ਪਹਿਲਾਂ ਵਾਲੇ ਰਿਸ਼ਤੇ ਬਾਰੇ ਕਿਉਂ ਦੱਸਿਆ? ਆਰਤੀ ਕਹਿਣ ਲੱਗੀ ਕਿ ਮੈਨੂੰ ਮਨੀ ਬਹੁਤ ਫੋਰਸ ਕਰ ਰਿਹਾ ਸੀ ਕਿ ਮੈਨੂੰ ਆਪਣੀ ਪੁਰਾਣੀ ਜ਼ਿੰਦਗੀ ਬਾਰੇ ਦੱਸ, ਤਾਂ ਮੈਂ ਦੱਸ ਦਿੱਤਾ ਤੇ ਫਿਰ ਉਹ ਗੁੱਸੇ ਹੋਣ ਲੱਗਾ। ਆਰਤੀ ਨੇ ਮੈਨੂੰ ਦੱਸਿਆ ਕਿ ਮੈਂ ਉਸ ਮੁੰਡੇ ਨੂੰ ਬੜਾ ਪਿਆਰ ਕਰਦੀ ਸੀ, ਮੈਂ ਉਸੇ ਮੁੰਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਮੇਰੇ ਘਰਦਿਆਂ ਨੇ ਮੇਰਾ ਉਹਦੇ ਨਾਲ ਵਿਆਹ ਨਹੀਂ ਕੀਤਾ। ਉਹਨਾਂ ਨੇ ਜਲਦੀ-ਜਲਦੀ ਮੇਰਾ ਵਿਆਹ ਮਨੀ ਨਾਲ ਕਰ ਦਿੱਤਾ। ਉਹਨਾਂ ਨੂੰ ਡਰ ਸੀ ਕਿ ਕਿਤੇ ਮੈਂ ਉਸ ਮੁੰਡੇ ਨਾਲ ਨਾ ਭੱਜ ਜਾਵਾਂ। ਮੈਂ ਆਪਣੀਆਂ ਭੈਣਾਂ ਵਾਂਗ ਆਰਤੀ ਨੂੰ ਬੈਠ ਕੇ ਸਮਝਾਇਆ ਕਿ ਵਿਆਹ ਤੋਂ ਪਹਿਲਾਂ ਸੌ ਗੱਲਾਂ ਹੋ ਜਾਂਦੀਆਂ ਨੇ, ਕਿਉਂਕਿ ਉਹ ਉਮਰ ਹੀ ਇੱਦਾਂ ਦੀ ਹੁੰਦੀ ਹੈ ਕਿ ਬੰਦੇ ਨੂੰ ਇੰਨੀ ਸਮਝ ਨਹੀਂ ਹੁੰਦੀ, ਪਰ ਵਿਆਹ ਤੋਂ ਬਾਅਦ ਸਾਨੂੰ ਆਪਣੇ ਘਰ ਵੱਲ ਹੀ ਧਿਆਨ ਦੇਣਾ ਚਾਹੀਦਾ। ਜੇ ਬੰਦਾ ਇੱਦਾਂ ਦੀਆਂ ਗੱਲਾਂ ਪੁੱਛਦਾ ਵੀ ਤਾਂ ਸਾਨੂੰ ਨਹੀਂ ਦੱਸਣੀਆਂ ਚਾਹੀਦੀਆਂ, ਇਸ ਨਾਲ ਸਾਡਾ ਰਿਸ਼ਤਾ ਟੁੱਟ ਜਾਂਦਾ ਆ। ਬੇਸ਼ੱਕ ਕੱਲ੍ਹ ਨੂੰ ਤੁਸੀਂ ਦੋਵੇਂ ਜਾਣੇ ਇਕੱਠੇ ਰਹਿਣ ਲੱਗ ਜਾਵੋ, ਪਰ ਫਿਰ ਉਹ ਗੱਲ ਨਹੀਂ ਬਣਦੀ, ਕਿਉਂਕਿ ਬੰਦੇ ਦੇ ਦਿਮਾਗ 'ਚ ਵਾਰ-ਵਾਰ ਇਹੀ ਗੱਲ ਆਉਂਦੀ ਹੈ ਕਿ ਇਹ ਕਿਸੇ ਹੋਰ ਨੂੰ ਪਿਆਰ ਕਰਦੀ ਸੀ। ਪਰ ਆਰਤੀ ਦੀ ਮੱਤ ਤਾਂ ਬਿਲਕੁਲ ਜਵਾਕਾਂ ਵਰਗੀ ਸੀ। ਉੱਥੇ ਬਸ ਉਹ ਸਾਰਾ ਦਿਨ ਕੁਝ ਨਾ ਕੁਝ ਖਾਂਦੀ ਰਹਿੰਦੀ ਸੀ, ਪਰ ਮੇਰੇ ਨਾਲ ਕੋਈ ਕੰਮ ਨਹੀਂ ਕਰਾਉਂਦੀ ਸੀ। ਮੈਂ ਵੀ ਉਹਨੂੰ ਕਦੇ ਕੰਮ ਨੂੰ ਨਹੀਂ ਕਿਹਾ ਸੀ। ਮੈਨੂੰ ਲੱਗਦਾ ਸੀ ਕਿ ਬੇਸ਼ੱਕ ਉਹ ਮੇਰੇ ਕੋਲ ਕੋਈ ਗੱਲ ਨਹੀਂ ਕਰਦੀ, ਪਰ ਮਨ ਵਿੱਚ ਤਾਂ ਉਹ ਪਰੇਸ਼ਾਨ ਹੋਊਗੀ। ਇਸ ਕਰਕੇ ਮੈਂ ਉਹਨੂੰ ਕਦੇ ਵੀ ਕਿਸੇ ਕੰਮ ਲਈ ਨਹੀਂ ਕਿਹਾ ਸੀ। ਹੁਣ ਆਰਤੀ ਨੂੰ ਸਾਡੇ ਕੋਲ ਰਹਿੰਦੇ ਹੋਏ ਪੰਦਰਾਂ ਦਿਨ ਹੋ ਗਏ ਸੀ। ਮੇਰੀ ਸੱਸ ਨਾਲ ਮੈਂ ਇਸ ਬਾਰੇ ਗੱਲ ਕੀਤੀ ਕਿ ਹੁਣ ਫਿਰ ਕੀ ਕਰਨਾ ਆ, ਤਾਂ ਮੇਰੀ ਸੱਸ ਕਹਿਣ ਲੱਗੀ ਕਿ ਤੁਸੀਂ ਸਮਝਾ ਬੁਝਾ ਕੇ ਇਹਨੂੰ ਛੱਡ ਜਿਓ। ਮੈਂ ਮਨੀ ਨੂੰ ਸਮਝਾ ਦਿੱਤਾ ਆ। ਉਹ ਕਹਿੰਦਾ ਕਿ ਮੈਂ ਉਹਨੂੰ ਰੱਖਣਾ ਤਾਂ ਨਹੀਂ ਸੀ, ਪਰ ਤੁਸੀਂ ਜ਼ਿਆਦਾ ਕਹਿੰਦੇ ਹੋ ਤਾਂ ਮੈਂ ਉਹਨੂੰ ਰੱਖ ਲੈਂਦਾ। ਪਰ ਉਹ ਕਹਿੰਦਾ ਤੁਸੀਂ ਉਹਨੂੰ ਇੱਕ ਗੱਲ ਸਮਝਾ ਦਿਓ ਕਿ ਇਸ ਗੱਲ ਦਾ ਧਿਆਨ ਰੱਖੇ ਕਿ ਕਦੇ ਵੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਜੇ ਮੇਰੇ ਨਾਲ ਰਹਿ ਰਹੀ ਆ ਤਾਂ ਸਿਰਫ ਮੇਰੇ ਨਾਲ ਰਹੇ, ਕਿਸੇ ਹੋਰ ਮੁੰਡੇ ਬਾਰੇ ਸੋਚਣਾ ਵੀ ਉਹਦੇ ਲਈ ਪਾਪ ਆ। ਮੈਂ ਇਹ ਗੱਲ ਕਦੇ ਵੀ ਬਰਦਾਸ਼ਤ ਨਹੀਂ ਕਰੂੰਗਾ। ਅਸੀਂ ਆਰਤੀ ਨੂੰ ਕਿਹਾ ਕਿ ਅਸੀਂ ਮਨੀ ਨੂੰ ਸਮਝਾ ਦਿੱਤਾ ਆ, ਤੂੰ ਚੱਲ ਤੈਨੂੰ ਛੱਡ ਆਉਣੇ ਆ। ਆਰਤੀ ਕਹਿਣ ਲੱਗੀ ਕਿ ਇੱਥੇ ਤਾਂ ਬੜਾ ਮਨ ਲੱਗਿਆ ਹੋਇਆ ਸੀ, ਹੁਣ ਮੇਰਾ ਉੱਥੇ ਜਾਣ ਨੂੰ ਮਨ ਹੀ ਨਹੀਂ ਕਰਦਾ। ਮੈਂ ਹੈਰਾਨ ਸੀ ਕਿ ਉਹਦਾ ਆਪਣੇ ਘਰ ਵਾਲੇ ਕੋਲ ਜਾਣ ਨੂੰ ਦਿਲ ਨਹੀਂ ਕਰਦਾ ਸੀ, ਕਿਉਂਕਿ ਵਿਆਹ ਤੋਂ ਬਾਅਦ ਇੱਕ ਸਹੁਰਾ ਘਰ ਹੀ ਕੁੜੀ ਦਾ ਆਪਣਾ ਘਰ ਹੁੰਦਾ ਆ ਤੇ ਉੱਥੇ ਜਾਣ ਨੂੰ ਉਹਦਾ ਮਨ ਨਹੀਂ ਕਰਦਾ ਸੀ। ਮੈਨੂੰ ਲੱਗਦਾ ਸੀ ਕਿ ਉਹਦਾ ਮਨ ਇਸ ਕਰਕੇ ਨਹੀਂ ਕਰਦਾ ਕਿ ਉਹਨਾਂ ਵਿੱਚ ਥੋੜ੍ਹੀ ਗੜਬੜ ਹੋ ਗਈ ਆ। ਤੇ ਜਦੋਂ ਅਸੀਂ ਉਹਨੂੰ ਲੈ ਕੇ ਘਰ ਪਹੁੰਚੇ ਤਾਂ ਮਨੀ ਅੱਗੇ ਨਾਲੋਂ ਕੁਝ ਸ਼ਾਂਤ ਸੀ। ਅਸੀਂ ਆਰਤੀ ਨੂੰ ਉੱਥੇ ਛੱਡ ਆਏ ਸੀ ਤੇ ਉਹ ਦੋਵੇਂ ਜਾਣੇ ਹੁਣ ਵਧੀਆ ਰਹਿਣ ਲੱਗ ਗਏ ਸੀ। ਪਰ ਥੋੜ੍ਹੇ ਦਿਨਾਂ ਬਾਅਦ ਮੇਰੀ ਸੱਸ ਦਾ ਫੋਨ ਆਇਆ ਤੇ ਮੇਰੀ ਸੱਸ ਨੇ ਸਾਨੂੰ ਦੱਸਿਆ ਕਿ ਇਹਨਾਂ ਦੋਵਾਂ ਦਾ ਤਾਂ ਉਹੀ ਕੁਝ ਫੇਰ ਚੱਲ ਪਿਆ ਆ, ਮੈਂ ਤਾਂ ਇਹਨਾਂ ਦੋਵਾਂ ਕੋਲੋਂ ਤੰਗ ਆ ਗਈ ਹਾਂ।
ਮਨੀ ਕਹਿੰਦਾ ਆ ਕਿ ਇਹ ਕਿਸੇ ਮੁੰਡੇ ਨਾਲ ਹੁਣ ਵੀ ਗੱਲਾਂ ਕਰਦੀ ਆ, ਪਰ ਮੈਂ ਉਹਨੂੰ ਪੁੱਛਦੀ ਆ ਤਾਂ ਉਹ ਇਸ ਗੱਲ ਨੂੰ ਬਿਲਕੁਲ ਨਹੀਂ ਮੰਨਦੀ। ਹੁਣ ਮੈਂ ਵੀ ਉਹਨਾਂ ਦੀ ਕੱਲੀ-ਕੱਲੀ ਗੱਲ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦੀ ਸੀ। ਆਰਤੀ ਮੇਰੀ ਵਧੀਆ ਇੱਜ਼ਤ ਕਰਦੀ ਸੀ, ਇਸ ਕਰਕੇ ਮੈਨੂੰ ਉਹਦੀ ਬੜੀ ਫਿਕਰ ਸੀ। ਸਨੀ ਮੈਨੂੰ ਕਹਿ ਦਿੰਦਾ ਸੀ ਕਿ ਤੂੰ ਉਹਨਾਂ ਦੀ ਗੱਲ 'ਚ ਜ਼ਿਆਦਾ ਨਾ ਬੋਲਿਆ ਕਰ, ਉਹ ਉਹਨਾਂ ਦੀ ਨਿੱਜੀ ਜ਼ਿੰਦਗੀ ਆ, ਆਪਾਂ ਨੂੰ ਉਹਨਾਂ ਦੇ ਮਾਮਲੇ ਵਿੱਚ ਹੁਣ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਹੁਣ ਉਹ ਜਿੱਦਾਂ ਚਾਹੁੰਦੇ ਆ ਆਪਣਾ ਕਰ ਸਕਦੇ ਆ, ਉਹ ਵੀ ਕੋਈ ਬੱਚੇ ਨਹੀਂ ਆ। ਮੈਂ ਸਨੀ ਨੂੰ ਸਮਝਾਇਆ ਕਿ ਘਰ ਵਿੱਚ ਕਿਸੇ ਦਾ ਤਾਂ ਹੋਣਾ ਜ਼ਰੂਰੀ ਹੈ ਜੋ ਉਹਨਾਂ ਨੂੰ ਸਮਝਾ ਸਕੇ। ਮੰਮੀ ਦੀ ਗੱਲ ਤਾਂ ਉਹ ਸੁਣਦੇ ਨਹੀਂ ਆ ਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ ਤੇ ਜੋ ਗੱਲ ਹੈ ਉਹਨਾਂ ਨੂੰ ਖੁੱਲ੍ਹ ਕੇ ਕਰ ਲੈਣੀ ਚਾਹੀਦੀ ਆ। ਅਗਲੇ ਹਫ਼ਤੇ ਮੈਂ ਆਪਣੇ ਸਹੁਰੇ ਘਰ ਮਿਲਣ ਲਈ ਚਲੀ ਗਈ, ਪਰ ਇਸ ਵਾਰ ਮੈਨੂੰ ਆਰਤੀ ਨੇ ਕੁਝ ਵੀ ਨਹੀਂ ਦੱਸਿਆ ਸੀ। ਜਦੋਂ ਮੈਂ ਉੱਥੇ ਪਹੁੰਚੀ ਤਾਂ ਆਰਤੀ ਮੇਰੇ ਕੋਲੇ ਗੱਲਾਂ ਕਰਨ ਲੱਗੀ ਕਿ ਮੈਨੂੰ ਮਨੀ ਬੜਾ ਤੰਗ ਕਰਦਾ ਆ। ਜਦੋਂ ਦਾ ਮੈਂ ਉਹਨੂੰ ਇਹ ਦੱਸਿਆ ਕਿ ਮੇਰੀ ਤਾਂ ਪਹਿਲਾਂ ਕਿਸੇ ਮੁੰਡੇ ਨਾਲ ਗੱਲ ਸੀ, ਉਦੋਂ ਦਾ ਉਹ ਮੇਰੇ 'ਤੇ ਇੰਨਾ ਸ਼ੱਕ ਕਰਦਾ ਆ, ਪਰ ਮੈਂ ਇੱਦਾਂ ਦੀ ਨਹੀਂ ਆ। ਮੈਂ ਤਾਂ ਉਹਨੂੰ ਆਪਣਾ ਪਾਰਟਨਰ ਸਮਝ ਕੇ ਆਪਣੀ ਸਾਰੀ ਗੱਲ ਦੱਸ ਦਿੱਤੀ ਸੀ, ਪਰ ਹੁਣ ਉਹ ਮੇਰੇ 'ਤੇ ਯਕੀਨ ਹੀ ਨਹੀਂ ਕਰਦਾ। ਮੈਂ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਸ਼ਾਇਦ ਉਹਦੀ ਜਗ੍ਹਾ ਮੈਂ ਹੁੰਦੀ ਤਾਂ ਮੇਰੇ ਦਿਲ ਵਿੱਚ ਵੀ ਵਹਿਮ ਪੈ ਜਾਣਾ ਸੀ। ਅਜੇ ਮੈਂ ਉੱਥੇ ਹੀ ਸੀ ਕਿ ਇੱਕ ਦਿਨ ਉਹਨਾਂ ਦੀ ਬੜੀ ਜ਼ਬਰਦਸਤ ਲੜਾਈ ਹੋਈ। ਲੜਾਈ ਵੀ ਇੰਨੀ ਹੋਈ ਕਿ ਮਨੀ ਨੇ ਉਹਨੂੰ ਘਰ ਤੋਂ ਬਾਹਰ ਕੱਢ ਦਿੱਤਾ ਤੇ ਸਾਫ਼-ਸਾਫ਼ ਕਹਿ ਦਿੱਤਾ ਕਿ ਤੂੰ ਚਲੀ ਜਾ, ਮੈਂ ਤੇਰੇ ਨਾਲ ਰਹਿਣਾ ਹੀ ਨਹੀਂ ਆ। ਅਸੀਂ ਮਨੀ ਨੂੰ ਬੜਾ ਸਮਝਾਇਆ ਪਰ ਉਹ ਨਹੀਂ ਮੰਨ ਰਿਹਾ ਸੀ। ਸ਼ਾਇਦ ਉਸ ਟਾਈਮ ਉਹ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ। ਮੈਂ ਆਰਤੀ ਨੂੰ ਕਿਹਾ ਕਿ ਤੂੰ ਟੈਨਸ਼ਨ ਨਾ ਲੈ। ਮੈਂ ਉਹਨੂੰ ਆਪਣੇ ਕਮਰੇ ਵਿੱਚ ਵਾੜਿਆ ਤੇ ਉਸ ਦਿਨ ਮੈਂ ਉਹਨੂੰ ਆਪਣੇ ਕਮਰੇ 'ਚ ਆਪਣੇ ਨਾਲ ਰੱਖਿਆ ਤੇ ਅਗਲੇ ਦਿਨ ਮੈਂ ਉਹਨੂੰ ਆਪਣੇ ਨਾਲ ਸ਼ਹਿਰ ਲੈ ਗਈ। ਤੇ ਮੈਂ ਉਹਦੇ ਪੇਕੇ ਕੁਝ ਵੀ ਨਹੀਂ ਦੱਸਿਆ, ਕਿਉਂਕਿ ਮੈਂ ਸਮਝਦੀ ਸੀ ਕਿ ਇੱਕ ਮਾਂ ਪਿਓ ਨੂੰ ਆਪਣੀ ਧੀ ਦਾ ਇਸ ਤਰ੍ਹਾਂ ਘਰ ਆਉਣਾ ਕਿੱਦਾਂ ਲੱਗਦਾ ਆ। ਮੈਂ ਚਾਹੁੰਦੀ ਸੀ ਕਿ ਇਹ ਗੱਲ ਬਾਹਰੇ ਬਾਹਰ ਨਿਬੜ ਜਾਵੇ। ਮੈਂ ਸੋਚਦੀ ਸੀ ਕਿ ਚੱਲ ਸਨੀ ਮਨੀ ਨੂੰ ਸਮਝਾ ਦੇਣਗੇ, ਆਪੇ ਹੌਲੀ-ਹੌਲੀ ਸਾਰਾ ਕੁਝ ਠੀਕ ਹੋ ਜਾਊਗਾ। ਇਸ ਗੱਲ ਪਿੱਛੇ ਮਨੀ ਵੀ ਮੇਰੇ ਨਾਲ ਗੁੱਸੇ ਹੋ ਰਿਹਾ ਸੀ ਕਿ ਮੈਂ ਉਹਨੂੰ ਆਪਣੇ ਨਾਲ ਲੈ ਕੇ ਜਾਂਦੀ ਹਾਂ। ਮੈਂ ਮਨੀ ਨੂੰ ਇਸ ਗੱਲ ਤੋਂ ਸਖਤ ਮਨ੍ਹਾ ਕੀਤਾ ਸੀ ਕਿ ਉਹਦੇ ਪੇਕੇ ਕੁਝ ਵੀ ਨਾ ਦੱਸੇ। ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਮੈਨੂੰ ਤੇਰੇ 'ਤੇ ਪੂਰਾ ਭਰੋਸਾ ਆ ਕਿ ਤੂੰ ਸਭ ਕੁਝ ਠੀਕ ਕਰ ਦੇਣਾ ਆ। ਜਦੋਂ ਮੈਂ ਆਰਤੀ ਨੂੰ ਲੈ ਕੇ ਆਪਣੇ ਨਾਲ ਸ਼ਹਿਰ ਗਈ ਸੀ ਤਾਂ ਸਨੀ ਵੀ ਮੇਰੇ 'ਤੇ ਗੁੱਸੇ ਹੋ ਰਹੇ ਸੀ। ਉਹ ਮੈਨੂੰ ਕਹਿੰਦੇ ਸੀ ਕਿ ਤੈਨੂੰ ਨਹੀਂ ਲੱਗਦਾ ਕਿ ਤੂੰ ਉਹਨਾਂ ਦੀ ਜ਼ਿੰਦਗੀ ਵਿੱਚ ਕੁਝ ਜ਼ਿਆਦਾ ਹੀ ਦਖਲ ਦੇ ਰਹੀ ਆ? ਮੈਂ ਸਨੀ ਨੂੰ ਕਿਹਾ ਕਿ ਵੇਖੋ, ਜੇ ਮੇਰੀ ਛੋਟੀ ਭੈਣ ਹੁੰਦੀ ਤਾਂ ਫਿਰ ਵੀ ਮੈਨੂੰ ਇੰਨਾ ਹੀ ਦੁੱਖ ਲੱਗਣਾ ਸੀ। ਆਰਤੀ ਨੂੰ ਮੈਂ ਆਪਣੀ ਛੋਟੀ ਭੈਣ ਸਮਝਦੀ ਹਾਂ। ਇਹਦੀ ਜਗ੍ਹਾ ਮੇਰੀ ਛੋਟੀ ਭੈਣ ਹੁੰਦੀ, ਉਹਨੂੰ ਛੱਡ ਕੇ ਕੀ ਮੈਂ ਇੱਥੇ ਆ ਜਾਂਦੀ? ਹੁਣ ਮੈਂ ਇਹਨੂੰ ਆਪਣੀ ਭੈਣ ਹੀ ਮੰਨਦੀ ਹਾਂ। ਬਸ ਮੈਂ ਤਾਂ ਇਹ ਸੋਚ ਲਿਆ ਸੀ ਕਿ ਜੋ ਹੋਊ ਵੇਖੀ ਜਾਊ। ਇੱਕ ਵਾਰ ਮੈਂ ਉਹਨੂੰ ਉੱਥੇ ਲੈ ਜਾਂਦੀ ਹਾਂ। ਉਹਨਾਂ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਬੜੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ ਸੀ। ਇੱਕ ਦਿਨ ਮੇਰਾ ਘਰ ਵਾਲਾ ਸਨੀ ਡਿਊਟੀ 'ਤੇ ਗਿਆ ਹੋਇਆ ਸੀ ਤੇ ਮੈਂ ਆਪਣਾ ਸੂਟ ਸਵਾਈ ਦੇਣ ਲਈ ਦੂਜੇ ਕੁਆਟਰ ਗਈ ਸੀ ਤੇ ਘਰ ਵਿੱਚ ਇਕੱਲੀ ਆਰਤੀ ਸੀ। ਤੇ ਜਦੋਂ ਮੈਂ ਵਾਪਸ ਆਈ ਤਾਂ ਮੈਂ ਸੁਣਿਆ ਕਿ ਉਹ ਕਿਸੇ ਮੁੰਡੇ ਨਾਲ ਵੀਡੀਓ ਕਾਲ ਕਰ ਰਹੀ ਸੀ। ਉਹ ਬਹੁਤ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ। ਮੈਨੂੰ ਲੱਗਦਾ ਸੀ ਕਿ ਸ਼ਾਇਦ ਉਹਦੀ ਮਨੀ ਨਾਲ ਸੁਲ੍ਹਾ ਹੋ ਗਈ ਆ।
ਮੈਂ ਇਸ ਗੱਲ ਤੇ ਬੜੀ ਖੁਸ਼ ਹੋਈ। ਇਸ ਕਰਕੇ ਮੈਂ ਸੋਚਿਆ ਕਿ ਚਲੋ ਇਹਨਾਂ ਨੂੰ ਗੱਲ ਕਰ ਲੈਣ ਦਿੰਦੀ ਹਾਂ ਤੇ ਆਪ ਬਾਹਰ ਹੀ ਬੈਠ ਜਾਂਦੀ ਹਾਂ। ਪਰ ਜਦੋਂ ਮੁੰਡੇ ਦੀ ਆਵਾਜ਼ ਸੁਣੀ ਤਾਂ ਮੈਨੂੰ ਉਹ ਮਨੀ ਦੀ ਆਵਾਜ਼ ਨਹੀਂ ਲੱਗੀ, ਉਹ ਮੁੰਡਾ ਕੋਈ ਹੋਰ ਸੀ। ਇਸੇ ਕਰਕੇ ਮੈਂ ਉੱਥੇ ਖੜ੍ਹ ਕੇ ਉਹਦੀਆਂ ਗੱਲਾਂ ਸੁਣਨ ਲੱਗੀ। ਉਹਨੂੰ ਕਹਿ ਰਹੀ ਸੀ ਕਿ ਮੈਂ ਤਾਂ ਇੱਥੇ ਆ ਗਈ, ਹੁਣ ਇੱਥੇ ਆ ਕੇ ਆਪਣੀ ਵਧੀਆ ਗੱਲ ਹੋ ਜਾਂਦੀ ਆ। ਉੱਥੇ ਤਾਂ ਮੇਰੀ ਸਾਰੀ ਦਿਹਾੜੀ ਕੰਮ ਵਿੱਚ ਹੀ ਲੰਘ ਜਾਂਦੀ ਸੀ ਤੇ ਉੱਤੋਂ ਸ਼ਾਮ ਨੂੰ ਮੇਰਾ ਘਰ ਵਾਲਾ ਘਰ ਆ ਕੇ ਮੇਰੇ ਤੇ ਨਜ਼ਰ ਰੱਖਦਾ ਸੀ। ਮੈਨੂੰ ਬੜਾ ਗੁੱਸਾ ਆਇਆ। ਮੈਂ ਜਾ ਕੇ ਆਰਤੀ ਤੋਂ ਫੋਨ ਫੜ ਲਿਆ ਤੇ ਉਹਨੂੰ ਪੁੱਛਣ ਲੱਗੀ ਕਿ ਤੂੰ ਕਿਹਦੇ ਨਾਲ ਗੱਲਾਂ ਕਰ ਰਹੀ ਆ? ਆਰਤੀ ਨੇ ਜਲਦੀ ਜਲਦੀ ਫੋਨ ਕੱਟ ਦਿੱਤਾ ਤੇ ਮੈਨੂੰ ਕਹਿਣ ਲੱਗੀ ਕਿ ਦੀਦੀ ਮੈਨੂੰ ਮਾਫ਼ ਕਰ ਦਿਓ, ਮੇਰੇ ਕੋਲੋਂ ਗਲਤੀ ਹੋ ਗਈ ਆ, ਅੱਜ ਤੋਂ ਮੈਂ ਇਸ ਮੁੰਡੇ ਨਾਲ ਕਦੇ ਗੱਲ ਨਹੀਂ ਕਰੂੰਗੀ। ਮੈਂ ਆਰਤੀ ਨੂੰ ਸਮਝਾਇਆ ਕਿ ਇਸੇ ਮੁੰਡੇ ਕਰਕੇ ਤੇਰਾ ਘਰ ਖਰਾਬ ਹੋ ਰਿਹਾ, ਕੱਲ੍ਹ ਨੂੰ ਤੂੰ ਬਹੁਤ ਪਛਤਾਉਣਾ, ਇਸ ਕਰਕੇ ਤੂੰ ਕਿਸੇ ਹੋਰ ਬਾਰੇ ਨਾ ਸੋਚ। ਆਰਤੀ ਮੈਨੂੰ ਕਹਿਣ ਲੱਗੀ ਕਿ ਉਹ ਤਾਂ ਮੇਰਾ ਦੋਸਤ ਆ, ਜ਼ਰੂਰੀ ਥੋੜ੍ਹੀ ਆ ਕਿ ਦੋਸਤ ਇੱਦਾਂ ਦੇ ਹੀ ਹੁੰਦੇ ਆ। ਪਰ ਜਿਸ ਹਿਸਾਬ ਨਾਲ ਉਹ ਗੱਲ ਕਰ ਰਹੀ ਸੀ, ਮੈਨੂੰ ਨਹੀਂ ਲੱਗ ਰਿਹਾ ਸੀ ਕਿ ਉਹ ਦੋਸਤ ਆ, ਪਰ ਫਿਰ ਵੀ ਮੈਂ ਇਸ ਗੱਲ ਨੂੰ ਇਗਨੋਰ ਕੀਤਾ। ਮੈਂ ਉਹਦੀ ਹਰ ਕਹੀ ਗੱਲ 'ਤੇ ਯਕੀਨ ਕਰ ਲੈਂਦੀ ਸੀ, ਪਰ ਇਸ ਗੱਲ ਦਾ ਤਾਂ ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਉਹ ਮੈਨੂੰ ਝੂਠ ਬੋਲਦੀ ਸੀ। ਜਦੋਂ ਸਾਡੇ ਨਾਲ ਰਹਿੰਦੇ ਹੋਏ ਉਹਨੇ ਇਹ ਕਾਂਡ ਕਰ ਦਿੱਤਾ ਸੀ, ਉਹਨੇ ਕਦੇ ਵੀ ਆਪਣੇ ਘਰ ਵਾਲੇ ਦੀ ਸਾਰ ਨਾ ਲਈ ਤੇ ਹੁਣ ਤਾਂ ਮੈਨੂੰ ਵੀ ਉਹਦੇ 'ਤੇ ਬੜਾ ਗੁੱਸਾ ਆ ਰਿਹਾ ਸੀ, ਕਿਉਂਕਿ ਉਹ ਸਾਰਾ ਦਿਨ ਫੋਨ 'ਚ ਹੀ ਲੱਗੀ ਰਹਿੰਦੀ ਸੀ। ਉਹ ਮੇਰੇ ਨਾਲ ਕੋਈ ਕੰਮ ਵੀ ਨਹੀਂ ਕਰਾਉਂਦੀ ਸੀ, ਫਿਰ ਵੀ ਮੈਂ ਤਰਸ ਕਰ ਲੈਂਦੀ ਸੀ। ਪਰ ਇੱਕ ਦਿਨ ਉਹਨੇ ਅਜਿਹਾ ਕੰਮ ਕੀਤਾ ਜੋ ਕਦੇ ਸੋਚਿਆ ਵੀ ਨਹੀਂ ਸੀ। ਇੱਕ ਦਿਨ ਆਰਤੀ ਉੱਥੇ ਰਹਿੰਦੇ ਹੋਏ ਇੱਕ ਫੌਜੀ ਨਾਲ ਭੱਜ ਗਈ, ਪਰ ਸਾਨੂੰ ਇਸ ਗੱਲ ਦਾ ਉਦੋਂ ਪਤਾ ਲੱਗਿਆ ਜਦੋਂ ਸਨੀ ਦੇ ਨਾਲ ਡਿਊਟੀ ਕਰਦੇ ਕਿਸੇ ਦੂਸਰੇ ਫੌਜੀ ਨੇ ਦੱਸਿਆ ਕਿ ਇਹਨਾਂ ਦੀ ਗੱਲ ਬਾਰੇ ਤਾਂ ਸਾਰਿਆਂ ਨੂੰ ਪਤਾ ਸੀ, ਪਰ ਸਾਨੂੰ ਇਸ ਗੱਲ ਦੀ ਬਿਲਕੁਲ ਬਿੜਕ ਨਹੀਂ ਲੱਗੀ ਸੀ। ਮੈਨੂੰ ਲੱਗਦਾ ਸੀ ਕਿ ਉਹ ਆਪਣੇ ਪੁਰਾਣੇ ਆਸ਼ਕ ਨਾਲ ਗੱਲਾਂ ਕਰਦੀ ਆ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਇੱਥੇ ਵੀ ਇਹੋ ਜਿਹੇ ਕੰਮ ਕਰੇਗੀ। ਮੈਨੂੰ ਤਾਂ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ, ਮੈਂ ਆਪਣੇ ਦਿਓਰ ਨੂੰ ਕੀ ਜਵਾਬ ਦੇਵਾਂ। ਉਹਨੇ ਕਹਿਣਾ ਤੂੰ ਬੜਾ ਹੁੱਬ ਕੇ ਇਹਨੂੰ ਲੈ ਕੇ ਗਈ ਸੀ। ਹੁਣ ਮੈਨੂੰ ਪਤਾ ਲੱਗ ਗਿਆ ਸੀ ਕਿ ਇਹ ਤਾਂ ਯਕੀਨ ਕਰਨ ਦੇ ਲਾਇਕ ਹੀ ਨਹੀਂ ਸੀ। ਅੱਜ ਇਹਦੇ ਨਾਲ, ਕੱਲ੍ਹ ਉਹਦੇ ਨਾਲ, ਇਹਦਾ ਇਹ ਕੰਮ ਸੀ। ਕਈ ਦਿਨ ਹੋ ਗਏ ਸੀ ਉਹਨੂੰ ਭੱਜੀ ਨੂੰ, ਹੁਣ ਸਾਰੇ ਪਿੰਡ ਵਿੱਚ ਵੀ ਉੱਥੇ ਪਤਾ ਲੱਗ ਗਿਆ ਸੀ। ਬੇਸ਼ੱਕ ਅਸੀਂ ਰੌਲਾ ਨਹੀਂ ਪਾਇਆ ਸੀ, ਪਰ ਫਿਰ ਵੀ ਹੌਲੀ-ਹੌਲੀ ਸਭ ਨੂੰ ਪਤਾ ਲੱਗ ਗਿਆ ਸੀ ਕਿ ਉਹ ਭੱਜ ਗਈ ਆ। ਉਹਦੇ ਪੇਕੇ ਘਰ ਵੀ ਇਸ ਗੱਲ ਦਾ ਪਤਾ ਲੱਗ ਗਿਆ ਸੀ, ਪਰ ਉਹ ਉਲਟਾ ਸਾਡੇ 'ਤੇ ਇਲਜ਼ਾਮ ਲਗਾ ਰਹੇ ਸੀ ਕਿ ਇਹਨਾਂ ਨੇ ਸਾਡੀ ਕੁੜੀ ਨੂੰ ਕਿਤੇ ਕੈਦ ਕਰਕੇ ਰੱਖਿਆ ਹੋਇਆ ਆ, ਜਦ ਕਿ ਉਹਨਾਂ ਨੂੰ ਵੀ ਆਪਣੀ ਕੁੜੀ ਦਾ ਪਤਾ ਸੀ ਕਿ ਕੁੜੀ ਸਾਡੀ ਕਿੱਦਾਂ ਦੀ ਆ। ਫਿਰ ਵੀ ਉਹ ਜਾਣਬੁੱਝ ਕੇ ਸਾਡੇ 'ਤੇ ਇਲਜ਼ਾਮ ਲਗਾ ਰਹੇ ਸੀ। ਉਹਨਾਂ ਨੇ ਤਾਂ ਪੁਲਿਸ ਵਿੱਚ ਸਾਡੀ ਰਿਪੋਰਟ ਕਰ ਦਿੱਤੀ ਤੇ ਮੇਰੇ 'ਤੇ ਤਾਂ ਉਹਨਾਂ ਨੇ ਕੇਸ ਦਰਜ ਕਰਵਾ ਦਿੱਤਾ ਤੇ ਪੁਲਿਸ ਵਾਲੇ ਮੈਨੂੰ ਲੈ ਗਏ ਤੇ ਕਹਿਣ ਲੱਗੇ ਕਿ ਤੇਰੇ ਨਾਲ ਸੀ, ਦੱਸ ਉਹਨੂੰ ਕਿੱਥੇ ਲੁਕੋ ਕੇ ਰੱਖਿਆ। ਮੈਂ ਉਹਨਾਂ ਨੂੰ ਬਥੇਰਾ ਸਮਝਾਇਆ, ਪਰ ਸਬੂਤ ਤੋਂ ਬਿਨਾਂ ਪੁਲਿਸ ਕਿੱਥੇ ਮੰਨਦੀ ਆ।
ਮੈਂ ਆਪਣੇ ਆਪ 'ਚ ਬੜਾ ਪਛਤਾ ਰਹੀ ਸੀ ਕਿ ਮੈਂ ਉਹਦੇ 'ਤੇ ਯਕੀਨ ਨਾ ਕਰਦੀ ਤਾਂ ਚੰਗਾ ਸੀ। ਮੈਂ ਉਹਨੂੰ ਆਪਣੀ ਛੋਟੀ ਭੈਣ ਸਮਝਦੀ ਸੀ, ਪਰ ਉਹ ਮੈਨੂੰ ਧੋਖਾ ਦੇ ਗਈ। ਮੈਨੂੰ ਉਹਦੇ ਕਰਕੇ ਬੜੇ ਦਿਨ ਪੁਲਿਸ ਥਾਣੇ 'ਚ ਰਹਿਣਾ ਪਿਆ। ਮੇਰੇ ਘਰ ਵਾਲੇ ਨੇ ਕਈ ਵਾਰ ਆਰਤੀ ਨੂੰ ਫੋਨ ਲਗਾਇਆ, ਪਰ ਉਹਦਾ ਫੋਨ ਨਹੀਂ ਲੱਗ ਰਿਹਾ ਸੀ। ਇੱਕ ਦਿਨ ਅਚਾਨਕ ਉਹਦਾ ਫੋਨ ਲੱਗ ਗਿਆ। ਮੇਰੇ ਘਰ ਵਾਲੇ ਨੇ ਉਹਨੂੰ ਸਾਰੀ ਗੱਲ ਦੱਸੀ ਕਿ ਤੇਰੇ ਕਰਕੇ ਉਹ ਪੁਲਿਸ ਥਾਣੇ 'ਚ ਬੈਠੀ ਆ, ਪੁਲਿਸ ਵਾਲਿਆਂ ਨੂੰ ਲੱਗਦਾ ਕਿ ਉਹਨੇ ਤੈਨੂੰ ਗਾਇਬ ਕਰ ਦਿੱਤਾ ਆ, ਤੂੰ ਸਾਡੇ 'ਤੇ ਅਹਿਸਾਨ ਕਰ ਦੇ ਕਿ ਤੂੰ ਆ ਕੇ ਇਹ ਬਿਆਨ ਦੇ ਦੇ ਕਿ ਤੂੰ ਆਪਣੀ ਮਰਜ਼ੀ ਨਾਲ ਇੱਥੋਂ ਗਈ ਆ। ਤੇ ਸਾਡੀ ਗੱਲ ਉਹਨੇ ਮੰਨ ਲਈ, ਕਿਉਂਕਿ ਮੈਂ ਉਹਦਾ ਬਹੁਤ ਕੀਤਾ ਸੀ, ਸ਼ਾਇਦ ਇਸੇ ਕਰਕੇ ਉਹਨੇ ਸਾਡਾ ਅਹਿਸਾਨ ਮੰਨਿਆ। ਉਹ ਪੁਲਿਸ ਥਾਣੇ ਵਿੱਚ ਆ ਕੇ ਇਹ ਬਿਆਨ ਦੇਗੀ ਕਿ ਮੈਂ ਆਪਣੀ ਮਰਜ਼ੀ ਨਾਲ ਉਸ ਮੁੰਡੇ ਨਾਲ ਗਈ ਹਾਂ, ਇਸ ਵਿੱਚ ਇਹਨਾਂ ਦਾ ਕੋਈ ਕਸੂਰ ਨਹੀਂ, ਤਾਂ ਕਰਕੇ ਮੈਨੂੰ ਪੁਲਿਸ ਵਾਲਿਆਂ ਨੇ ਛੱਡ ਦਿੱਤਾ। ਤੇ ਉਹਦੇ ਪੇਕਿਆਂ ਨੂੰ ਵੀ ਅਕਲ ਆ ਗਈ ਕਿ ਸਾਡੀ ਆਪਣੀ ਮਾੜੀ ਸੀ। ਉਹਦੇ ਪੇਕਿਆਂ ਨੇ ਵੀ ਮੇਰੇ ਕੋਲੋਂ ਮਾਫੀ ਮੰਗੀ ਕਿ ਅਸੀਂ ਤੈਨੂੰ ਐਵੇਂ ਫਸਾ ਦਿੱਤਾ, ਸਾਡੀ ਤਾਂ ਆਪਣੀ ਕੁੜੀ ਹੀ ਮਾੜੀ ਸੀ। ਮੈਂ ਉਹਦੇ ਪੇਕਿਆਂ ਨੂੰ ਕਿਹਾ ਕਿ ਜੇ ਤੁਹਾਨੂੰ ਪਤਾ ਸੀ ਕਿ ਉਹ ਇੱਦਾਂ ਦੀ ਆ, ਤੁਸੀਂ ਪਹਿਲਾਂ ਹੀ ਉਹਦੀ ਲਵ ਮੈਰਿਜ ਕਰ ਦੇਣੀ ਸੀ, ਸ਼ਾਇਦ ਇੱਥੋਂ ਤੱਕ ਫਿਰ ਨੌਬਤ ਨਾ ਆਉਂਦੀ। ਇਹੋ ਜਿਹੀ ਨੂੰ ਇੱਕ ਨਾਲ ਪਿਆਰ ਨਹੀਂ ਹੁੰਦਾ, ਇਹੋ ਜਿਹੀ ਨੂੰ ਥਾਂ ਥਾਂ ਪਿਆਰ ਹੋ ਜਾਂਦਾ ਆ। ਇਹੋ ਜਿਹੀ ਔਰਤ ਕਿਸੇ ਇੱਕ ਦੀ ਹੋ ਕੇ ਨਹੀਂ ਰਹਿੰਦੀ, ਉਹ ਜਗ੍ਹਾ ਜਗ੍ਹਾ ਮੂੰਹ ਮਾਰਦੀ ਆ, ਕਿਉਂਕਿ ਉਹਨੂੰ ਇੱਕ ਨਾਲ ਪਿਆਰ ਨਹੀਂ ਹੋ ਸਕਦਾ। ਮੈਂ ਇਸ ਗੱਲ ਤੋਂ ਬੜਾ ਪਛਤਾ ਰਹੀ ਸੀ ਕਿ ਮੈਂ ਉਹਦੇ 'ਤੇ ਇੰਨਾ ਵਿਸ਼ਵਾਸ ਕੀਤਾ ਕਿਉਂ, ਕਿਉਂਕਿ ਅੱਜ ਕੱਲ੍ਹ ਕੋਈ ਇੰਨੇ ਵਿਸ਼ਵਾਸ ਕਰਨ ਦੇ ਲਾਇਕ ਹੀ ਨਹੀਂ ਆ। ਹੁਣ ਅੱਜ ਮੇਰੀ ਦਰਾਣੀ ਉਸ ਫੌਜੀ ਨਾਲ ਰਹਿ ਰਹੀ ਆ, ਪਤਾ ਨਹੀਂ ਕਿੰਨਾ ਟਾਈਮ ਉਹਦੇ ਨਾਲ ਸਾਥ ਨਿਭਾਊਗੀ, ਕਿਉਂਕਿ ਉਹ ਫੌਜੀ ਤਾਂ ਕੁਆਰਾ ਸੀ, ਉਹਨੂੰ ਨਹੀਂ ਪਤਾ ਕਿ ਉਹ ਕਿੱਦਾਂ ਦੀ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।